ਇਨਟੈਕਸ ਐਕਸਪੋ ਦਾ ਇਹ 14th ਐਡੀਸ਼ਨ ਹੈ ਇਹਦੇ ਵਿੱਚ ਇੰਟੀਰੀਅਰ ਡੈਸਾਈਨਰ ਔਰ ਬਿਲਡਿੰਗ ਮਟੀਰੀਅਲ ਨਾਲ ਰਿਲੇਟਡ ਤਕਰੀਬਨ 200 ਤੋਂ ਪਲੱਸ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ ਨੇ 16 ਤੋਂ 19 ਜਨਵਰੀ 4 ਦਿਨ ਦਾ ਇਹ ਇਵੈਂਟ ਹੈ ਮੈਂ ਸਭ ਨੂੰ ਕਹਾਂਗਾ ਕਿ ਦਾ ਵੱਧ ਵੱਧ ਫਾਇਦਾ ਠਾਓ ਫਾਊਂਡੇਸ਼ਨ ਟੂ ਫਰਨੀਸ਼ਿੰਗ ਘਰ ਬਣਾਉਣ ਤੋਂ ਲੈ ਕੇ ਉਹਦੀ ਫਰਨੀਸ਼ਿੰਗ ਤੱਕ ਇੱਥੇ ਹਰ ਮਟੀਰੀਅਲ ਅਵੇਲੇਬਲ ਹੈ ਲੇਟੈਸਟ ਚੀਜ਼ਾਂ ਅਵੇਲੇਬਲ ਨੇ ਤੁਸੀਂ ਵੱਧ ਵੱਧ ਦੇਦਾ ਕੇ ਫਾਇਦਾ ਠਾਓ 4 ਦਿਨ ਦਾ ਹੈ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇ ਵੱਲ ਲੁਧਿਆਣਾ ਇਹ ਹੁਣ ਆਸਤੇ ਇੱਕ ਆਰਕੀਟੈਕਚਰ ਐਂਡ ਕੰਸਟਰਕਸ਼ਨ ਦਾ ਤਿਹਾਰ ਬਣ ਗਿਆ ਜਿਹਦੇ ਵਿੱਚ ਜਿੱਥੇ ਤਾਂ ਐਨੇ ਸਾਰੇ तकरीबन 200 ਤੋਂ 250 ਦੇ ਕਰੀਬ ਸਟਾਲਸ ਹੈਗੀਆਂ ਨੇ ਜਿੱਥੇ ਹਰ ਇੱਕ ਚੀਜ਼ ਇੰਟੀਰੀਅਰ ਐਕਸਟੀਰੀਅਰ ਬਾਰੇ ਬਿੰਦੀ ਹੈ ਉੱਤੇ ਹੀ ਕੰਸਟਰਕਸ਼ਨ ਇੰਡਸਟਰੀ ਨਾਲ ਜੁੜੇ ਹੋਏ ਜਿੰਨੇ ਵੀ ਏਜੰਸੀਸ ਹੈਗੀਆਂ ਨੇ ਐਸੋਸੀਏਸ਼ਨਸ ਹੈਗੀਆਂ ਨੇ ਉਹ ਵੀ ਨਾਲ ਐਸੋਸੀਏਟ ਹੋ ਰਿਆ ਨੇ ਜਿਵੇਂ ਇੱਥੇ ਇੱਕ ਸਾਂਝ 2 ਨਾਮ ਦਾ ਇੰਡੀਅਨ ਇੰਸਟੀਟਿਊਟ ਆਫ ਆਰਕੀਟੈਕਟਸ ਪੰਜਾਬ ਚੈਪਟਰ ਵੱਲੋਂ ਜਿਹੜਾ ਇੱਕ ਇਵੈਂਟ ਕਰਾਇਆ ਜਾ ਰਿਹਾ ਜਿਹਦੇ ਵਿੱਚ ਇੰਸਟੀਟਿਊਟ ਆਫ ਟਾਊਨ ਪਲੈਨਰਸ ਜਿਹੜੇ ਨੇ ਉਹ ਵੀ ਨਾਲ ਐਸੋਸੀਏਟ इंडेक्स एक्सपो ਦਾ ਇਹ 14th ਐਡੀਸ਼ਨ ਹੈ ਇਹਦੇ ਵਿੱਚ ਇੰਟੀਰੀਅਰ ਡੈਸਾਈਨਰ অর ਬਿਲਡਿੰਗ ਮਟੀਰੀਅਲ ਨਾਲ ਰਿਲੇਟਡ ਤਕਰੀਬਨ 200 ਤੋਂ ਪਲੱਸ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਪੇਟ ਕਰ ਰਹੀਆਂ ਨੇ 16 ਤੋਂ 19 ਜਨਵਰੀ 4 ਦਿਨ ਦਾ ਇਹ ਇਵੈਂਟ ਹੈ ਮੈਂ ਸਭ ਨੂੰ ਕਹਾਂਗਾ ਕਿ ਇਹਦਾ ਵੱਧ ਵੱਧ ਫਾਇਦਾ ਠਾਓ ਫਾਊਂਡੇਸ਼ਨ ਟੂ ਫਰਨੀਸ਼ਿੰਗ ਘਰ ਬਣਾਉਣ ਤੋਂ ਲੈ ਕੇ ਉਹਦੀ ਫਰਨੀਸ਼ਿੰਗ ਤੱਕ ਇੱਥੇ ਹਰ ਮਟੀਰੀਅਲ ਅਵੇਲੇਬਲ ਹੈ ਲੇਟੈਸਟ ਚੀਜ਼ਾਂ ਅਵੇਲੇਬਲ ਨੇ ਤੁਸੀਂ ਵੱਧ ਵੱਧ ਇਹਦਾ ਆ ਕੇ ਫਾਇਦਾ ਠਾਓ 4 ਦਿਨ ਦਾ ਹੈ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇ ਵਾਲਾ ਲੁਧਿਆਣਾ ਸਰ ਕੀ ਖਾਸ ਰਹਿਣ ਵਾਲਾ ਇਸ ਵਿੱਚ ਦੇਖੋ ਜ कंस्ट्रक्शन इंडस्ट्री है या फर्निशिंग इंडस्ट्री है बहुत ही फास्ट चेंजिंग इंडस्ट्री है ता हर साल इथे नवे टेक्नोलॉजीज आउंदियां लेटेस्ट प्रोडक्ट्स आउंदियां लो कॉस्ट पर बड़ी चीजें मिल जाती हैं जेडी ਤੁਸੀਂ ਚੀਜ਼ਾਂ ਕਈ ਵਾਰ ਦੇਖੀਆਂ ਵੀ ਨਹੀਂ ਹੁੰਦੀਆਂ ਜਿਹੜੇ ਪ੍ਰੋਡਕਟਸ ਤੁਸੀਂ ਉਹ ਇੱਥੇ ਡਿਸਪਲੇਤੇ ਨੇ ਜਾਂ ਜਿਵੇਂ ਕੀ ਕਹ ਲੈ ਤੁਸੀਂ ਡਾਇਰੈਕਟ ਕੰਪਨੀ ਨਾਲ ਟੱਚ ਆ ਜਾਂਦਾ ਤੁਹਾਡਾ ਤਾਂ ਤੁਹਾਨੂੰ ਬਹੁਤ ਸਾਰਾ ਜਿਹੜਾ ਕਿ ਕਿਤੇ ਵੀ ਤੁਸੀਂ ਦੁਕਾਨਾਂ ਤੇ ਜਾ ਕੇ ਜਾਂ ਕਿਸੇ ਸ਼ੋਰੂਮਸ ਜਾ ਕੇ ਨਹੀਂ ਲੈ ਸਕਦੇ ਇੱਥੇ ਤੁਸੀਂ 250 ਕੰਪਨੀਆਂ ਨੂੰ ਡਾਇਰੈਕਟ ਟੱਚ ਐਂਡ ਫੀਲ ਕਰ ਸਕਦੇ ਅੱਜ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਟੈਕਸ ਐਕਸਪੋ ਜਿਹੜੀ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡਸ ਆਨੇ ਵੱਲ ਵਿਤੇ ਲੁਧਿਆਣਾ ਵਿਖੇ ਹੋ ਰਹੀ ਹੈ ਤਾਂ ਇਹ ਇੱਕ ਐਡਾ ਵੱਡਾ ਇੱਕ ਤਰ੍ਹਾਂ ਦਾ ਤਿਹਾਰ ਦਾ ਰੂਪ ਇਹਨੇ ਲੈ ਲਿਆ ਜਿੱਥੇ ਮੇਰੇ ਖਿਆਲ ਦੇ ਵਿੱਚ ਅਸੀਂ ਦਿੱਲੀ ਵੀ ਜਾਂਦੇ ਰਹੇ ਹਾਂ ਪਹਿਲਾਂ ਤਾਂ ਉਹ ਸੈਗਜ਼ੀਬਿਸ਼ਨ ਤੋਂ ਵੀ ਕਬੱਡੀ ਐਗਜ਼ੀਬਿਸ਼ਨ ਜਿਹੜੀ ਹੈ ਇਹ ਬਣ ਗਈ ਹੈ ਇੱਥੇ ਮੈਂ ਢਿੱਲੋ ਸਾਹਿਬ ਜਿਹੜੇ ਆਰਗੇਨਾਈਜ਼ ਕਰਦੇ ਨੇ ਇਹਨਾਂ ਨੂੰ ਮੈਂ ਕੰਨੀ ਵਾਰ ਕਿਹਾ ਪਹਿਲਾਂ ਵੀ ਕਿ ਇਹ ਹੁਣ ਆਸਤੇ ਆਸਤੇ ਇਕੱਲਾ ਐਗਜ਼ੀਬਿਸ਼ਨ ਨਹੀਂ ਰਿਹਾ ਇੱਕ ਆਰਕੀਟੈਕਚਰ ਐਂਡ ਕੰਸਟਰਕਸ਼ਨ ਦਾ ਤਿਹਾਰ ਬਣ ਗਿਆ ਜਿਹਦੇ ਵਿੱਚ ਜਿੱਥੇ ਤਾਂ ਐਨੇ ਸਾਰੇ तकरीबन 200 ਤੋਂ 250 ਦੇ ਕਰੀਬ ਸਟਾਲਸ ਹੈਗੀਆਂ ਨੇ ਜਿੱਥੇ ਹਰ ਇੱਕ ਚੀਜ਼ ਇੰਟੀਰੀਅਰ ਡੈਸਾਈਨ ਬਾਰੇ ਮਿਲਦੀ ਹੈ ਉੱਥੇ ਹੀ ਕੰਸਟਰਕਸ਼ਨ ਇੰਡਸਟਰੀ ਨਾਲ ਜੁੜੇ ਹੋਏ ਜਿੰਨੇ ਵੀ ਏਜੰਸੀਸ ਹੈਗੀਆਂ ਨੇ ਐਸੋਸੀਏਸ਼ਨਸ ਹੈਗੀਆਂ ਨੇ ਉਹ ਵੀ ਨਾਲ ਐਸੋਸੀਏਟ ਹੋ ਰਿਆ ਨੇ ਜਿਵੇਂ ਇੱਥੇ ਇੱਕ ਸਾਂਝ 2 ਨਾਮ ਦਾ ਇੰਡੀਅਨ ਇੰਸਟੀਟਿਊਟ ਆਫ ਆਰਕੀਟੈਕਟਸ ਪੰਜਾਬ ਚੈਪਟਰ ਵੱਲੋਂ ਜਿਹੜਾ ਇੱਕ ਇਵੈਂਟ ਕਰਾਇਆ ਜਾ ਰਿਹਾ ਜਿਹਦੇ ਵਿੱਚ ਇੰਸਟੀਚਿਊਟ ਆਫ ਟਾਊਨ ਪਲਾਨਰਸ ਜਿਹੜੇ ਨੇ ਉਹ ਵੀ ਨਾਲ ਐਸੋਸੀਏਟਿਡ ਨੇ ਮੈਨੂੰ ਬਹੁਤ ਖੁਸ਼ੀ ਹੈ ਕਿ ਐਨਪੀਸੀ ਜਿਹੜੇ ਆ ਉਹ ਹੋ ਗਿਆ ਆਪਣਾ ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਹੋ ਗਿਆ ਆਈਆਈਏ ਦਾ ਲੁਧਿਆਣਾ ਸੈਂਟਰ ਹੋ ਗਿਆ ਇਹ ਸਾਰੇ ਇਹਦੇ ਵਿੱਚ ਵੱਡ ਚੜ ਕੇ ਮੌਕਾ ਮਿਲ ਰਹੇ ਲੈ ਰਹੇ ਨੇ ਔਰ ਸਭ ਨੂੰ ਇਹ ਆਪਣਾ ਇਵੈਂਟ ਲੱਗਦਾ ਮਤਲਬ ਇਵਨ ਮੈਨ ਨੂੰ ਇਹ ਲੱਗਦਾ ਹੈ ਕਿ ਜਿਹੜੇ ਆਪਣਾ ਘਰ ਬਣਾ ਰਹੇ ਨੇ ਜਾਂ ਕੋਈ ਬੜੀ ਇੰਡਸਟਰੀ ਬਣਾ ਰਹੇ ਨੇ ਜਾਂ ਬੜੇ ਜਿਹੜੇ ਕੰਸਟਰਕਸ਼ਨ ਦੇ ਪ੍ਰੋਜੈਕਟਸ ਵੀ ਨੇ ਅਗਰ ਉਹ ਵੀ ਆਣਗੇ ਤਾਂ ਵੀ ਉਹਨਾਂ ਨੂੰ ਇੱਥੇ ਆਪਣਤ ਜਿਹੜੀ ਹੈ ਮਿਲੇਗੀ ਤੇ ਇਹ ਬਾਹਰ ਐਗਜ਼ੀਬਿਸ਼ਨ ਗਰਾਊਂਡ ਆਰਨਲ ਕੀ ਹੈ ਅਰੇਂਜਮੈਂਟ ਬਹੁਤ ਸੋਹਣੇ ਹੋਗੇ ਪਾਰਕਿੰਗ ਦੀ ਅਰੇਂਜਮੈਂਟ ਬਹੁਤ ਅੱਛੇ ਹੋਗੇ ਤੇ ਇੰਟਰਨੈਸ਼ਨਲ ਬ੍ਰਾਂਡਸ ਵੀ ਜਿਹੜੇ ਨੇ ਹੁਣ ਇੱਥੇ ਅਪਰੋਚ ਕਰ ਰਹੇ ਨੇ ਅਸੀਂ ਦੇਖਿਆ ਲਾਸਟ ਟਾਈਮ ਵੀ ਇੱਥੇ ਕਾਫੀ ਜਿਹੜੀ ਨਵੇਂ ਪ੍ਰੋਡਕਟ ਲਾਂਚ ਹੋਏ ਸੀਗੇ ਮੈਨੂੰ ਉਮੀਦ ਹੈ ਕਿ ਅੱਜ ਇੱਥੇ ਵੀ ਜਿਹੜ ਦੇਖੋ ਜਦ ਵੀ ਤੁਸੀਂ ਸ਼ਾਪ ਤੇ ਜਾਂਦੇ ਹੋ ਤਾਂ ਉੱਥੇ ਤੁਸੀਂ 10 ਸ਼ਾਪਸੇ ਇੱਕ ਵਾਰ ਚ ਨਹੀਂ ਜਾ ਸਕਦੇ ਇੱਕ ਜਗ੍ਹਾ ਜਿੱਥੇ ਤੁਹਾਨੂੰ 200 ਪ੍ਰੋਡਕਟ ਮਿਲਦੇ ਨੇ ਪਰ ਇੱਕ ਪ੍ਰੋਡਕਟ ਦੇ 10 ਸੈਂਪਲਸ ਨਾਲ ਨਾਲ ਇੱਕ ਦੂਜੇ ਨਾਲ ਦੇਖਣ ਨੂੰ ਮਿਲਦੇ ਨੇ ਤਾਂ ਉਹਦੇ ਨਾਲ ਕੀ ਹੈ ਕਿ ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਆਦਰਵਾਇਜ਼ ਮੌਕੇ ਤੇ ਕਈ ਵਾਰ ਅਸੀਂ ਦੇਖਿਆ ਕੱਲੀ ਲਾਈਟਸ ਜਿਹੜੀਆਂ ਨੇ ਉਹ ਹੀ ਡੈਫੀਨੇਸ਼ਨ ਬਦਲ ਦਿੰਦੀਆਂ ਨੇ ਆਰਕੀਟੈਕਚਰ ਲਾਈਨ ਜੇ ਬਹੁਤ ਮੈਟਰ ਕਰਦਾ ਹੈ ਘਰ ਚੋਂ ਲਾਈਟਸ ਨਹੀਂ ਹੁੰਦੀਆਂ ਜਿਹੜੀ ਸ਼ੋਅਰੂਮ ਚ ਹੁੰਦੀਆਂ ਨੇ ਤੇ ਇਹ ਪ੍ਰੋਡਕਟ ਨੂੰ ਜਦ ਤੁਸੀਂ ਐਗਜ਼ੀਬਿਸ਼ਨ ਦੇ ਵਿੱਚ ਆ ਕੇ ਦੇਖਦੇ ਹੋ ਤਾਂ ਇਹ ਬਹੁਤ ਹੀ ਮਤਲਬ ਇੱਕ ਡਿਫਰੈਂਟ ਵਲਖ ਤਾ ਉਰੇ ਆਣਾ ਚਾਹੀਦਾ ਆ ਕੇ ਨਾਲੇ ਤਾਂ ਟੱਚ ਐਂਡ ਫੀਲ ਐਂਡ ਹੋ ਲੈਣਾ ਚਾਹੀਦਾ ਪਲੱਸ ਨਿਊ ਜਿਹੜੇ ਨੌਲੇਜ ਐਕਸਪੀਰੀਐਂਸ ਹੈਗਾ ਮਤਲਬ ਮਟੀਰੀਅਲ ਐਂਡ ਨੌਲੇਜ ਬੋਥ ਐਕਸਪੀਰੀਐਂਸ ਆਰ ਥੇਅਰ ਇਨ ਥਿਸ ਆਪਣਾ ਇਨਟੈਕਸ ਐਕਸਪੋ ਸਰ ਆਨਲਾਈਨ ਜਿਹੜਾ ਅੱਜ ਕੱਲ ਵਿਕਰੀ ਜ਼ਿਆਦਾ ਹੋਣ ਲੱਗ ਗਈ ਆ ਪਰਨੀਚਰ ਵੀ ਲੋਕ ਖਰੀਦਣ ਲੱਗ ਗਏ ਆ ਕੀ ਲੱਗਦਾ ਸਰ ਇਹਦੇ ਬਾਰੇ ਤੁਸੀਂ ਤੁਹਾਡੇ ਕੀ ਵਿਚਾਰ ਹੈਗੇ ਦੇਖੋ ਆਨਲਾਈਨ ਦਾ ਇੱਕ ਆਪਣਾ ਬੈਨੀਫਿਟ ਹੈ ਪਰ ਉਹਦਾ ਨੁਕਸਾਨ ਵੀ ਬਹੁਤ ਹੈ ਕਿਉਂਕਿ ਟਕੀਆਂ ਆਪਾਂ ਦੇਖਦੇ ਆਂ ਮੈਂ ਤੁਹਾਨੂੰ ਦੱਸਿਆ ਸੀਗਾ ਅੱਜ ਕੱਲ ਐਡੀਟਿੰਗ ਜਿਹੜੀਆਂ ਬਹੁਤ ਹੋ ਜਾਂਦੀਆਂ ਨੇ ਉਜ ਨੂੰ ਸਮਝਣ ਵਾਸਤੇ ਇਹ ਐਗਜ਼ੀਬਿਸ਼ਨਸ ਲਗਾਈਆਂ ਜਾਂਦੀਆਂ ਨੇ ਆਈ ਥਿੰਕ ਇੱਥੇ ਸੇਲ ਦਾ ਕੋਈ ਬਹੁਤ ਜ਼ਿਆਦਾ ਨਹੀਂ ਹੁੰਦਾ ਕਿ ਅਗਰ ਆਪਾਂ ਲਈਏ ਲੋਕ ਪ੍ਰੋਡਕਟ ਨੂੰ ਬੁੱਕ ਜ਼ਰੂਰ ਕਰਾਉਂਦੇ ਨੇ ਪਰ ਜਿਹੜਾ ਇਕਵਾ ਜਦ ਤੱਕ ਤੁਸੀਂ ਚੀਜ਼ ਨੂੰ ਟੱਚ ਐਂਡ ਫੀਲ ਨਹੀਂ ਦੇ ਸਕਦੇ ਜਦ ਤੱਕ ਇੱਕ ਹਿਊਮਨ ਐਂਗਲ ਜਿਹੜਾ ਹੈਗਾ ਹਿਊਮਨ ਦਾ ਆਪਣਾ ਬ੍ਰੇਨ ਐਂਗਲ ਨਹੀਂ ਇਨਵੋਲ ਹੁੰਦਾ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਤੁਹਾਨੂੰ ਪਤਾ ਲੱਗਿਆ ਅੱਜਕੱਲ ਵੱਡੇ ਵੱਡੇ ਲੀਡਰਾਂ ਦੀਆਂ ਜਿਹੜੀਆਂ ਨੇ ਵੀਡੀਓਜ਼ ਬਣ ਜਾਂਦੀਆਂ ਨੇ ਤੇ ਮੈਂ ਕਮੈਂਟ ਨਹੀਂ ਕਰੂੰਗਾ ਪਰ ਫੇਰ ਵੀ ਤੁਸੀਂ ਦੇਖੋ ਜਦ ਤੱਕ ਤੁਸੀਂ ਪਰਸਨਲ ਨਹੀਂ ਦੇਖਦੇ ਤਦ ਤੱਕ ਤੁਹਾਨੂੰ ਇਸ ਆਨਲਾਈਨ ਸਾਨੂੰ ਕਈ ਵਾਰ ਚੀਜ਼ਾਂ ਸਸਤੀਆਂ ਮਿਲਦੀਆਂ ਨੇ ਕਿਉਂਕਿ ਉਹ ਡਾਇਰੈਕਟ ਜਿਹੜਾ ਹੈਗਾ ਮਤਲਬ ਸੈਲਰ ਜਿਹੜਾ ਵਿਚਾਲੇ ਬੰਦੇ ਜਿਹੜੇ ਨੇ ਉਹ ਮਾਈਨਸ ਹੋ ਜਾਂਦੇ ਨੇ ਤੇ ਐਗਜ਼ੀਬਿਸ਼ਨ 'ਚ ਵੀ ਜਦ ਤੁਸੀਂ ਆਉਂਦੇ ਹੋ ਤਾਂ ਜਦ ਡਾਇਰੈਕਟ ਕੰਪਨੀ ਵਾਲਾ ਹੁੰਦਾ ਤਾਂ ਵਿਚੋ ਵਾਲੇ ਕਾਫੀ ਜਿਹੜੇ ਮਤਲਬ ਕਮਿਸ਼ਨ ਕਹਿ ਲਓ ਜਾਂ ਜਦ ਚਲੋ ਉਹਨਾਂ ਦੀ ਆਪਣੀ ਡਿਊਟੀ ਹੈ ਪਰ ਉਹ ਮਾਈਨਸ ਹੋ ਜਾਂਦੇ ਨੇ ਉਹਦੇ ਨਾਲ ਤੁਹਾਨੂੰ ਐਗਜ਼ੀਬਿਸ਼ਨ 'ਚ ਆ ਕੇ ਜਿਹੜਾ ਉਹ ਤੁਹਾਨੂੰ ਬੈਨੀਫਿਟ ਮਿਲਿਆ ਹੈ ਮਾਰਕੀਟ ਦੇ ਵਿੱਚ ਜਿਹੜਾ ਆਨਲਾਈਨ ਨੇ ਇਸ ਟਾਈਮ ਦੇ ਵਿੱਚ ਉਹਨੂੰ ਕਿਵੇਂ ਦੇਖਦੇ ਹੋ ਜੀ ਕਿਉਂਕਿ ਉਹ ਚੀਜ਼ ਬਹੁਤ ਵੱਡੀ ਹੈ ਆਰਥਿਕ ਮੰਦੇ ਨੂੰ ਜਿਹ ਦੇਖੋ ਹਰ ਇੱਕ ਚੀਜ਼ ਦਾ ਆਪਣਾ ਆਪਣਾ ਸਾਨੂੰ ਦੁਨੀਆ ਨੂੰ ਰੋਜ਼ ਬਦਲਣਾ ਪਏਗਾ ਹਰ ਇੱਕ ਟਾਈਮ ਅਗਰ ਆਪਾਂ ਇਹ ਕਹੀਏ ਕਿ ਕੱਲੀ ਆਨਲਾਈਨ ਮਾੜੀ ਵੀ ਆ ਉਹਦੇ ਚ ਬਹੁਤ ਪਲੱਸ ਪੁਆਇੰਟ ਵੀ ਨੇ ਸਾਨੂੰ ਆਪਣੇ ਆਪ ਨੂੰ ਮੋਲਡ ਕਰਨਾ ਪਏਗਾ ਕਿ ਉਹਦੇ ਚ ਕਿਹੜੀ ਪੋਜ਼ਿਟਿਵ ਚੀਜ਼ ਅਸੀਂ ਲੈਣੀ ਹੈ ਤੇ ਕਿਹੜੀ ਨੈਗੇਟਿਵ ਚੀਜ਼ ਆਪਾਂ ਨੇ ਛੱਡਣੀ ਹੈ ਤੇ ਇਹ ਮਤਲਬ ਜਿੰਨੀ ਮਰਜੀ ਆਨਲਾਈਨ ਆ ਜਾਏ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਰਹੀ ਹੈ ਜਿਹੜਾ ਹਿਊਮਨ ਮਾਈਂਡ ਹੈ ਹਿਊਮਨ ਮਾਈਂਡ ਦਾ ਅੱਜ ਦੀ ਡੇਟ 'ਚ ਮੈਨੂੰ ਨਹੀਂ ਲੱਗਿਆ ਕਿ ਕੋਈ ਜਿਹੜਾ ਤੋੜ ਹੈਗਾ ਇਹ ਚੀਜ਼ਾਂ ਵੀ ਹਿਊਮਨ ਮਾਈਂਡ ਨੇ ਬਣਾਈਆਂ ਹੋਈਆਂ ਨੇ ਅਗਰ ਅਸੀਂ ਆਪਣੀ ਇੰਟੈਲੀਜੈਂਸ ਨੂੰ ਯੂਜ਼ ਕਰਕੇ ਆਨਲਾਈਨ ਨੂੰ ਯੂਜ਼ ਕਰਾਂਗੇ ਤਾਂ ਆਨਲਾਈਨ ਵੀ ਬੜਾ ਅੱਛਾ ਹੈਗਾ ਐਗਜ਼ੀਬਿਸ਼ਨਸ ਵੀ ਬੜੀਆਂ ਅੱਛੀਆਂ ਸਰ ਇਹ ਕਿੰਨੇ ਦਿਨ ਦੀ ਐਗਜ਼ੀਬਿਸ਼ਨ ਹੈ ਇਹ 16 17 18 ਤੇ 19 ਦੀ ਐਗਜ਼ੀਬਿਸ਼ਨ ਹੈਗੀ ਆ ਜਿਹੜੀ ਸਾਨੇਵਾਲ ਦੇ ਕਰੀਬ ਜਿਹੜਾ ਆਪਣਾ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡ ਆ ਉੱਥੇ ਹੋ ਰਹੀ ਹੈ ਠੀਕ ਹੈ ਜੀ